ਹੈਲੋ ਗਾਇਸ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਆ ਚੁੱਕੇ ਹਾਂ। ਸੋ ਇਹ ਸਾਡੇ ਨਾਲ ਦੇ ਸਾਥੀ ਦੇ ਪੁਰਾਣੇ ਘਰ, ਪੁਰਾਣੀ ਜਗ੍ਹਾ, ਮਤਲਬ ਉਹ ਇੱਥੇ ਰਹਿੰਦੇ ਹੁੰਦੇ ਸਨ। ਉਹ ਮਤਲਬ 25-30 ਸਾਲ ਪਹਿਲਾਂ ਰਹਿੰਦੇ ਹੁੰਦੇ ਸਨ। ਤੇ ਜਿਵੇਂ ਕਿ ਤੁਸੀਂ ਇੱਧਰ ਵੇਖ ਸਕਦੇ ਹੋ, ਆਪਾਂ ਇੱਥੇ ਪਹੁੰਚੇ ਹਾਂ। ਅੱਜ ਆਪਾਂ ਇਹਦੀ ਵੀਡੀਓ ਬਣਾਵਾਂਗੇ। ਇਹ ਜਗ੍ਹਾ ਇੱਧਰੋਂ ਗੱਜ ਤੋਂ, ਆਪਾਂ ਇੱਧਰੋਂ ਗੱਜ ਵੱਲ ਤੋਂ ਆਉਂਦੇ ਹਾਂ, ਗੱਜ ਵੱਲ ਤੋਂ ਇੱਧਰੋਂ ਸਮਾਣੇ ਤੋਂ ਆਉਂਦੇ ਹਾਂ। ਸਮਾਣੇ ਤੋਂ ਜਾਂਦਿਆਂ ਨੂੰ ਇੱਧਰ ਕਾਨਗੜ੍ਹ ਵਾਲਾ ਮੋੜ ਏ, ਉਸ ਮੋੜ ਦੇ ਉੱਤੋਂ ਇੱਧਰ ਨੂੰ ਏ ਇਹ ਜਗ੍ਹਾ। ਤੇ ਇਹ ਵੀਡੀਓ ਤਾਂ ਬਣਾਈ, ਇੱਧਰ ਡੇਰੇ ਵਾਲੇ ਵੀ ਬਹੁਤ ਚੰਗੇ ਨੇ। ਉਹ ਸਾਨੂੰ ਅਸੀਂ ਉਹ ਬਾਪੂ ਜੀ ਨਾਲ ਗੱਲ ਕੀਤੀ, ਬਹੁਤ ਵਧੀਆ ਲੱਗਿਆ ਗੱਲ ਕਰਕੇ। ਤੇ ਆ ਜਾਓ ਆਪਾਂ
ਸਾਡੇ ਮੋਟਰਸਾਈਕਲ ਉੱਪਰ ਹੀ ਬੈਠੇ ਨੇ ਜੀ ਉਹ।
ਆ ਜਾਓ ਆਪਾਂ ਅੱਗੇ ਦੇਖੀਏ। ਉਹ ਤਾਂ ਕਹਿੰਦੇ ਕੋਈ ਨਹੀਂ ਬਣਾ ਲਓ, ਕਿਉਂਕਿ ਇਹ ਜਗ੍ਹਾ ਉਹਨਾਂ ਨੇ ਵੇਚਤੀ ਹੈ, ਜਿੰਨਾ ਜਿੰਨਾ ਕੁ ਭੇਜਿਆ ਸਾਨੂੰ ਉਹਨਾਂ ਨੇ। ਤੇ ਇੱਧਰ ਵੇਖ ਸਕਦੇ ਤੁਸੀਂ ਸਰ੍ਹੋਂ ਬੀਜੀ ਇਹਨਾਂ ਨੇ। ਤੇ ਇੱਧਰ ਵੇਖ ਸਕਦੇ ਹੋ ਪੁਰਾਣੇ ਕਮਰੇ ਉਵੇਂ ਹੀ ਨੇ, ਝਾੜੀਆਂ ਬਹੁਤ ਹੋ ਚੁੱਕੀਆਂ ਨੇ ਇੱਥੇ ਤੇ ਕੁਝ ਜਗ੍ਹਾ ਹੋ। ਇੱਧਰ ਵੇਖ ਸਕਦੇ ਹੋ ਤੁਸੀਂ ਕਮਰਿਆਂ ਦੇ ਵਿੱਚ ਹੀ ਦਰਖਤ ਉੱਗੇ ਹੋਏ ਨੇ। ਤੇ ਇੱਥੇ ਵੀ ਸਰ੍ਹੋਂ ਬੀਜੀ ਹੋਈ ਏ। ਮੈਂ ਇੱਕ ਗੱਲ ਸੱਚ ਦੱਸਣਾ ਭੁੱਲ ਗਿਆ, ਮੇਰੇ ਨਾਲ ਕੈਮਰਾਮੈਨ ਸਾਵਨ ਕੁਮਾਰ।
ਪਹਿਲਾਂ ਅਸੀਂ
ਦੋ ਸ਼ਬਦ ਸਾਵਨ ਕੁਮਾਰ ਜੀ।
ਸਭ ਤੋਂ ਪਹਿਲਾਂ ਜੀ ਤੁਹਾਨੂੰ ਅਸੀਂ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ। ਅਸੀਂ ਵੀਡੀਓ ਸਟਾਰਟ ਕਰਤੀਆਂ ਨੇ ਬਣਾਉਣੀਆਂ। ਅੱਜ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ ਕੋਈ ਵੀ ਪੁਰਾਣੀ ਜਗ੍ਹਾ ਤੁਹਾਡੇ ਪਿੰਡ ਦੇ ਆਸ-ਪਾਸ ਜਾਂ ਕਿਤੇ ਵੀ ਨੇੜੇ ਤੇੜੇ ਹੋਵੇ, ਕਮੈਂਟ 'ਚ ਦੱਸਿਓ ਤਾਂ ਕਿ ਅਸੀਂ ਉੱਥੇ ਜਾਈਏ ਤੇ ਵੀਡੀਓ ਬਣਾਈਏ। ਔਰ ਜੇ ਕੋਈ ਸਾਡੇ ਤੋਂ ਗਲਤੀ ਹੁੰਦੀ ਆ, ਪਲੀਜ਼ ਮਾਫ ਕਰਿਓ। ਅੱਜ ਅਸੀਂ ਹੁਣ ਦੇਖਦੇ ਹਾਂ ਅੰਦਰ ਦੇ ਕਮਰੇ ਦਾ ਕੀ ਹਾਲ ਹੈ ਜੀ। ਅੱਜ ਅਸੀਂ ਅੰਦਰ ਦੇਖ ਸਕਦੇ ਹਾਂ ਜੀ, ਕਾਫੀ ਪੁਰਾਣੀ ਜਗ੍ਹਾ ਹੈ ਇਹ। ਤੇ ਆਹ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ। ਆਹ ਦੇਖੋ ਜੀ,
ਹੋ ਜਾ
ਅਸੀਂ ਅੰਦਰ ਜਾਂਦੇ ਹਾਂ, ਤੁਸੀਂ ਛੱਤ ਦੇਖ ਸਕਦੇ ਹੋ, ਕਾਫੀ ਬਹੁਤ ਪੁਰਾਣੀ ਜਗ੍ਹਾ ਹੈ, ਛੱਤ ਹੈ। ਇਹ ਸਾਡਾ ਦੋਸਤ ਹੈ ਜੀ ਲਵਪ੍ਰੀਤ, ਉਹਦੀ ਮੰਮੀ ਜਦੋਂ ਛੋਟੀ ਹੁੰਦੀ ਸੀ ਇਹਨਾਂ ਘਰਾਂ 'ਚ ਰਹਿੰਦੇ ਤੇ ਇਹ ਕਾਫੀ ਟਾਈਮ ਦੀ ਗੱਲ ਹੈ ਜੀ।
ਬੰਦ ਚੁੱਕੇ ਨੇ,
ਤੇ ਆਹ ਦੇਖੋ ਜੀ,
ਤੁਸੀਂ ਇੱਧਰ ਚੈੱਕ ਕਰ ਸਕਦੇ ਹੋ। ਸਾਨੂੰ ਬਸ ਤੁਸੀਂ ਇਹੋ ਜਿਹੀਆਂ ਜਗ੍ਹਾ ਦਿਖਾਇਆ ਕਰੋ ਤੇ ਅਸੀਂ ਆ ਕੇ ਉੱਥੇ ਐਵੇਂ ਦੀਆਂ ਵੀਡੀਓ ਬਣਾਇਆ ਕਰਾਂਗੇ। ਤੇ ਬਾਕੀ ਜੇ ਕੋਈ ਹੌਂਟਡ ਜਗ੍ਹਾ ਪਤਾ ਹੈ ਉਹ ਵੀ ਦੱਸਿਓ। ਹੁਣ ਆਪਾਂ ਚੱਲਦੇ ਹਾਂ ਇੱਥੋਂ ਬਾਹਰ ਤੇ ਦੂਜੇ ਪਾਸੇ ਦੇਖਦੇ ਜਾ ਕੇ, ਉੱਧਰ ਵੀ ਬੜੇ ਕਮਰੇ ਨੇ।
ਥੱਲੇ ਤੁਸੀਂ ਦੇਖ ਸਕਦੇ ਹੋ ਕਿੰਨੀਆਂ
ਆਰਾਮ ਨਾਲ।
ਸੱਪ ਸੁੱਪ ਹੋ ਸਕਦਾ ਸਾਵਣ ਇੱਥੇ, ਧਿਆਨ ਨਾਲ ਆਈਂ। ਇੱਥੇ ਤੁਸੀਂ ਵੇਖ ਸਕਦੇ ਹੋ ਕਿਵੇਂ ਦਰਖਤ ਉੱਗੇ ਪਏ ਨੇ ਕਮਰਿਆਂ ਦੇ ਵਿੱਚ ਹੀ, ਬਾਲੇ, ਛੱਤਾਂ ਕਿਵੇਂ ਟੁੱਟੀਆਂ ਪਈਆਂ ਨੇ, ਬਾਲੇ ਬੁੱਲੇ ਇੱਥੇ ਹੀ ਗਲ ਗਏ ਨੇ ਥੱਲੇ ਡਿੱਗ ਕੇ।
ਜਗ੍ਹਾ।
ਤੇ ਜਿਵੇਂ ਕਿ ਪਰਛੱਤੀਆਂ ਹੁੰਦੀਆਂ ਹਨ, ਕਿੰਨੀ ਮਿੱਟੀ ਆ ਗਈ ਉੱਤੇ ਧੂੜ ਪੈ ਪੈ ਕੇ। ਤੇ ਅਸੀਂ ਤਾਂ ਡੇਰੇ ਵਾਲਿਆਂ ਤੋਂ ਇਹ ਸੁਣਿਆ ਵੀ ਇਹ ਜਗ੍ਹਾ ਵਿਕ ਗਈ ਹੈ ਤੇ ਇੱਥੇ ਕਿਸੇ ਹੋਰ ਨੇ ਪਾਉਣੀ ਜਗ੍ਹਾ। ਅਸੀਂ ਕਿਹਾ ਵੀਡੀਓ ਬਣਾ ਲੈਂਦੇ ਹਾਂ, ਵਿਖਾ ਦਈਏ ਤੁਹਾਨੂੰ।
ਇੱਕ ਕਮਰਾ ਤੁਸੀਂ ਆ ਵੀ ਦੇਖ ਸਕਦੇ ਹੋ ਜੀ, ਜਿੰਦਾ ਲੱਗਿਆ ਹੋਇਆ ਜੀ, ਜਿੰਦਾ।
ਇੱਧਰ ਜਿੰਦਾ ਲੱਗਿਆ ਹੋਇਆ ਹੈ,
ਤੇ ਤੁਹਾਨੂੰ ਅਸੀਂ ਦਿਖਾ ਸਕਦੇ ਹਾਂ ਇੱਥੇ ਥੋੜ੍ਹਾ ਜਿਹਾ।
ਇਹਨੂੰ ਲੱਗਿਆ ਜਾਂਦਾ।
ਆਹ ਦੇਖੋ ਜੀ, ਇੱਧਰ ਦਿਖਾ ਦਿਓ, ਜਿੰਦਾ ਲੱਗਿਆ ਹੋਇਆ ਜੀ।
ਤੇ ਇਹ ਜਗ੍ਹਾ ਇੱਧਰ ਸਕੂਲ ਹੈ ਉਹ ਨੇੜੇ। ਇਹ ਸਕੂਲ ਦਾ ਕੀ ਨਾਮ ਹੈ ਸਾਵਣ, ਪਤਾ ਕੁਛ? ਕਲੀਅਰ ਨਹੀਂ ਆ ਰਿਹਾ। ਤੇ ਇਹ ਸੀ ਜਗ੍ਹਾ ਅੱਜ ਦੀ। ਅੱਜ ਦੀ ਜਗ੍ਹਾ ਬਹੁਤ ਛੋਟੀ ਸੀ, ਇਸ ਕਰਕੇ ਅੱਜ ਵੀਡੀਓ ਵੀ ਛੋਟੀ ਬਣੀ ਹੈ। ਤੇ ਹਾਂ ਜੀ, ਤੇ ਇਹ ਸੀ ਅੱਜ ਦਾ ਵਲੌਗ।